ਲੁਧਿਆਣਾ ਦੇ ਬਸਟੈਂਡ ਨਜ਼ਦੀਕੀ ਕਾ ਨਿਜੀ ਹੋਟਲ ਦੇ ਵਿੱਚ ਵਰਡ ਐਮ ਐਸ ਐਮਈ ਦੇ ਵੱਲੋਂ ਹੰਗਾਮੀ ਮੀਟਿੰਗ ਦਾ ਯੋਜਨ ਕੀਤਾ ਗਿਆ ਜਿਸ ਦੇ ਵਿੱਚ ਇੰਡਸਟਰੀਸਟਾਂ ਨੂੰ ਆ ਰਹੀਆਂ ਮੁਸ਼ਕਲਾਂ ਬਾਰੇ ਵਿਚਾਰ ਚਰਚਾ ਕੀਤੀ ਗਈ ਮੀਟਿੰਗ ਦੇ ਵਿੱਚ ਵਿਸ਼ੇਸ਼ ਤੌਰ ਤੇ ਕੈਬਨਿਟ ਮੰਤਰੀ ਪੰਜਾਬ ਪ੍ਰਧਾਨ ਅਮਨ अरोड़ा ਤੇ ਕੈਬਨਿਟ ਮੰਤਰੀ ਤਰਨਪ੍ਰੀਤ ਸਿੰਘ ਸੌਂਦੇ ਸ਼ਰਕਤ ਕੀਤੀ ਹੈ ਇਸ ਸੰਬੰਧੀ ਇੰਡਸਟਰੀਸਟਾਂ ਨਾਲ ਕਿਹੜੇ ਵਿਚਾਰਾਂ ਤੇ ਗੱਲਬਾਤ ਕੀਤੀ ਗਈ ਹੈ ਮੁਸ਼ਕਲਾਂ ਨੂੰ ਕਿਵੇਂ ਹੱਲ ਕੀਤਾ ਜਾਏਗਾ ਆਓ ਸੁਣਾ ਦਨੇ ਦੇਖੋ ਅੱਜ ਸ਼੍ਰੀ ਸੰਜੀਵ अरोड़ा ਜਿਹਦੀ ਆਰਾਮਾਦੀ ਪਾਰਟੀ ਦੀ ਚੌਣ ਮਹੱਮ ਨੂੰ ਦੇਖਦੇ ਹੋਏ ਹਰ ਰੋਜ਼ ਨਵੇਂ ਸਾਥੀ ਨੇ ਜਿਹੜੇ ਉਹ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਹੋ ਰਹੇ ਨੇ ਤੇ ਅੱਜ ਇੱਕ ਬਹੁਤ ਹੀ ਸ਼ਾਨਦਾਰ ਪ੍ਰੋਗਰਾਮ ਸਾਡੇ ਵਰਲਡ ਐਮ ਐਸ ਐਮ ਆਈ ਦੇ ਜਿਹੜੇ ਚੇਅਰਮੈਨ ਨੇ ਬਦੀ ਜਿੰਦਲ ਜੀ ਉਹਨਾਂ ਨੇ ਔਰ ਉਹਨਾਂ ਦੇ ਸਾਰੇ ਸਾਥੀਆਂ ਨੇ ਰਲ ਮਿਲ ਕੇ ਕੀਤਾ ਜਿਦੇ ਵਿੱਚ ਬਹੁਤ ਵੱਡੀ ਗਿਣਤੀ ਦੇ ਵਿੱਚ ਇੰਡਸਟਰੀਲਿਸਟ ਔਰ ਬਿਜ਼ਨਸ ਕਮਿਊਨਿਟੀ ਦੇ ਜਿਹੜੇ ਸਾਥੀ ਨੇ ਉਹ ਉਹਨਾਂ ਨੇ ਸ਼ਮੂਲੀਅਤ ਕੀਤੀ ਬੜੇ ਵਧੀਆ ਵਿਚਾਰ ਚਰਚਾ ਹੋਈ ਔਰ ਬਹੁਤ ਸਾਰੇ ਲੋਕ ਨੇ ਜਿਹੜੇ ਇੰਡਸਟਰੀ ਤੋਂ ਅਲੱਗ-ਅਲੱਗ ਐਸੋਸੀਏਸ਼ਨਸ ਤੋਂ ਅਲੱਗ-ਅਲੱਗ ਫਿਰਕਿਆਂ ਦੇ ਨਾਲ ਜੁੜੇ ਹੋਏ ਉਹਨਾਂ ਨੇ ਆਵਾਦੀ ਪਾਰਟੀ ਦੇ ਵਿੱਚ ਸ਼ਮੂਲੀਅਤ ਕੀਤੀ ਹੈ ਜਿਸ ਤੋਂ ਮੈਂ ਸਮਝਦਾ ਕਿ ਜੋ ਸੰਜੀਵ अरोड़ा ਜੀ ਦਾ ਆਵਾਦੀ ਪਾਰਟੀ ਦੀ ਚੋਣ ਮੁਹਿੰਮ ਹੈ ਉਹਨੂੰ ਇੱਕ ਬਹੁਤ ਵੱਡਾ ਹੰਗਾਰਾ ਜਿਹੜਾ ਉਹ ਮਿਲਿਆ ਦੇਖੋ ਗੱਲ ਇਹ ਹੈ ਕਿ ਇੰਡਸਟਰੀ ਦੀਆਂ ਲਗਭਗ ਜਿੰਨੀਆਂ ਵੀ ਮੰਗਾਂ ਸੀ ਉਹ ਸਰਕਾਰ ਨੇ ਮੰਗ ਲਿੱਤੀਆਂ ਅਸੀਂ ਇਸ ਕਰਕੇ ਅੱਜ ਪੰਜਾਬ ਸਰਕਾਰ ਦੇ ਜਿੰਨੇ ਵੀ ਮinistr sir ਉਹਨਾਂ ਦਾ ਧੰਨਵਾਦ ਕਰਨ ਵਾਸਤੇ ਜੀ ਮੀਟਿੰਗ ਬੁਲਾਈ ਸੀ ਕਾਰਨ ਇਹ ਸੀਗਾ ਕਿ 45 ਦਿਨ ਦੀ ਜਿਹੜੀ ਨਵੀਂ ਇਹਨਾਂ ਨੇ ਸਕੀਮ ਸ਼ੁਰੂ ਕੀਤੀ ਹੈ ਕਿ 45 ਦਿਨ ਚ ਤੁਸੀਂ ਫੈਕਟਰੀ ਚਾਲੂ ਕਰ ਸਕਦੇ ਹੋ ਸਾਰੀਆਂ ਕੰਸੈਂਟਾਂ ਤੁਹਾਡੇ ਘਰੇ ਮਿਲਣਗੀਆਂ ਇਹ ਬਹੁਤ ਵੱਡੀ ਇੱਕ ਰਾਹਤ ਹੈ ਇੰਡਸਟਰੀ ਵਾਸਤੇ ਦੂਜਾ ਇਹਨਾਂ ਨੇ ਬਹੁਤ ਇਸ ਤੋਂ ਇਲਾਵਾ ਵੀ 300 ਕਰੋੜ ਰੁਪਏ ਫੋਕਲ ਪੁਆਇੰਟਾਂ ਨੂੰ ਦੇ ਦਿੱਤਾ ਅੱਜ ਤੱਕ ਦਾ ਰਿਕਾਰਡ ਇਨਸੈਂਟਿਵ ਜਿਹੜਾ ਹੈ ਉਹ ਦਿੱਤਾ ਜਿਹੜਾ ਜਦ ਕੇ 2012 ਤੋਂ ਇਨਵੈਸਟ ਪੰਜਾਬ ਚੱਲ ਰਹੀ ਹੈ ਜਿੰਨੀ 2012 ਤੋਂ ਲੈ ਕੇ ਅੱਜ ਤੱਕ ਮਿਲਿਆ ਸੀ ਉਹਨਾਂ ਇਨਸੈਂਟਿਵ ਪਿਛਲੇ 6 ਮਹੀਨਿਆਂ ਚ ਇ ਉਸ ਨੂੰ ਆ ਬਹੁਤ ਓਟੀ ਸਕੀਮਾਂ ਲੈ ਕੇ ਆਂਦੀਆਂ ਔਰ ਜਿੰਨੇ ਕੁ ਬੈਨੀਫਿਟ ਇੰਡਸਟਰੀ ਨੂੰ ਦਿੱਤੇ ਨੇ ਪੰਜਾਬ ਸਰਕਾਰ ਨੇ ਅੱਜ ਉਹਦਾ ਧੰਨਵਾਦ ਕਰਨ ਵਾਸਤੇ ਇੱਕ ਸਪੈਸ਼ਲ ਮੀਟਿੰਗ ਜਿਹੜੀ ਹੈ ਉਹ ਬੁਲਾਈ ਗਈ ਸੀ ਸਾਡੇ ਬਹੁਤ ਸਾਰੇ ਸਾਥੀ ਜਿਹੜੇ ਨੇ ਉਹਨਾਂ ਨੇ ਸਰਕਾਰ 'ਚ ਸ਼ਾਮਲ ਹੋਣ ਦਾ ਫੈਸਲਾ ਕੀਤਾ ਤੇ ਅੱਜ ਬਹੁਤ ਹੀ ਇੱਕ ਖੁਸ਼ੀ ਦਾ ਮਾਹੌਲ ਸੀ ਸਾਡੇ ਨਾਲ ਰਾਜਕਮਾਤ ਖਿਲਾਫ ਪ੍ਰੈਜ਼ੀਡੈਂਟ ਫਾਸਟ ਨਾ ਸਪਟਾਲ ਸਿਚੂਏਸ਼ਨ ਅੱਜ ਅਸੀਂ ਪੰਜਾਬ ਸਰਕਾਰ ਦਾ ਧੰਨਵਾਦ ਕਰਨ ਦੇ ਲਈ ਐਸੇ ਕਮੇਟੀ ਨੂੰ ਬੁਲਾਈ ਹੈ ਜਿਹਦੇ ਵਿੱਚ ਆਮ ਆਦਮੀ ਪਾਰਟੀ ਪੰਜਾਬ ਦੇ ਪ੍ਰਧਾਨ ਤੇ ਕੈਬਨਿਟ ਮਨਿਸਟਰ ਸ਼੍ਰੀ ਅਮਰਵਰ ਰਾਜੀ ਤੇ ਇੰਡਸਟਰੀ ਮਨਿਸਟਰ ਤਨਪ੍ਰੀਤ ਸੋਹਣ ਜੀ ਐਮਐਲਏ ਸਾਹਿਬਾਨ ਦੇ ਇੱਥੇ ਪਹੁੰਚੇ ਆ। ਅੱਜ ਤੋਂ ਚਾਰ-ਪੰਜ ਦਿਨ ਪਹਿਲਾਂ ਪੰਜਾਬ ਸਰਕਾਰ ਨੇ ਇੱਕ ਪੋਰਟਲ ਲਾਂਚ ਕੀਤਾ ਸੀਗਾ, ਫਾਸਟ ਟਰੈਕ ਪੋਰਟਲ ਲਾਂਚ ਕੀਤਾ ਇੰਡਸਟਰੀ ਦੇ ਲਈ ਜਿਹਦੇ ਵਿੱਚ ਸਾਰੀਆਂ ਮਨਜ਼ੂਰੀਆਂ 45 ਦਿਨ ਦੇ ਵਿੱਚ ਦੇ ਦਿਆਂ। ਵਾਦਾ ਕੀਤਾ ਪੰਜਾਬ ਸਰਕਾਰ ਨੇ ਅੱਜ ਇਸੇ ਗੱਲ ਦਾ ਧੰਨਵਾਦ ਕਰ ਲਈ ਜਿੱਥੇ ਮੀਟਿੰਗ ਬੁਲਾਈ ਹੈ ਕਿ ਜੋ ਉਪਰਾਲਾ ਪੰਜਾਬ ਸਰਕਾਰ ਨੇ ਇੰਡਸਟਰੀ ਲਈ ਕੀਤਾ ਹੈ ਅੱਜ ਅਫਸਰ ਜਾਈ ਤੋਂ ਪਰਸ਼ਾਣ ਇੰਡਸਟਰੀ ਤੇ ਕੋਈ ਵੀ ਇੰਡਸਟਰੀ ਦਾ ਕੰਮ ਨਹੀਂ ਹੁੰਦੇ ਸੀਗੇ ਤੇ ਸਰਕਾਰ ਇੱਕ ਬਹੁਤ ਵਧੀਆ ਪੋਰਟਲ ਦੇ ਉੱਤੇ ਸਿਰਫ 45 ਦੇ ਚ ਮਨਜ਼ੂਰੀ ਦੇਣ ਲਈ ਲੈ ਕੇ ਆਈ ਹੈ ਅਜ ਉਸਦਾ ਬਹੁਤ ਧੰਨਵਾਦ ਕਰਦੇ ਹਾਂ ਸਰ ਇਸ ਤੋਂ ਪਹਿਲਾਂ ਵੀ ਸਰਕਾਰਾਂ ਰਹੀਆਂ ਉਹਨਾਂ ਦਾ ਕੋਈ ਧਿਆਨ ਦੇਣ ਵਾਲਾ ਧਿਆਨ ਦਿੱਤਾ ਨਹੀਂ ਕਿ ਆ ਜਿਵੇਂ ਆਵਾਮੀ ਪਾਰਟੀ ਸਰਕਾਰ ਜਿਸ ਤਰ੍ਹਾਂ ਲੋਕੀ ਸਰਕਾਰ ਤੋਂ ਖੁਸ਼ ਨੇ ਜਿਵੇਂ ਇੰਡਸਟਰੀ ਇੰਡਸਟਰੀਆਂ ਲੋਕਾਂ ਨਾਲ ਗੱਲ ਕੀਤੀ ਜਾਵੇ ਜੀ ਅਸੀਂ ਅਕਾਲੀ ਭਾਜਪਾ ਸਰਕਾਰ ਤੇ ਕਾਂਗਰਸ ਸਰਕਾਰਾਂ ਦੇ ਨਾਲ ਵੀ ਕੰਮ ਕੀਤਾ ਹੈ ਜਿਹੜੀਆਂ ਸਰਕਾਰਾਂ ਸੀਗੀਆਂ ਸਿਰਫ ਵੱਡੇ ਨਸਟੇ ਦੀ ਸਲਵਾਈ ਕਰਦੀਆਂ ਸੀਗੀਆਂ ਇਹ ਪੰਜਾਬ ਦੇ ਵਿੱਚ ਪਹਿਲੀ ਸਰਕਾਰ ਆਈ ਆ ਆਮ ਆਦਮੀ ਪਾਰਟੀ ਸਰਕਾਰ ਜਿਹੜੀ ਛੋਟੀ ਇੰਡਸਟਰੀ ਦੀ ਸਮੱਸਿਆ ਇੱਥੇ ਉਹਨਾਂ ਦੇ ਕੋਲੇ ਆ ਕੇ ਆਪ ਉਹਨਾਂ ਦੀ ਗੱਲ ਸੁਣਦੀ ਆ ਸਰ ਅਰੋੜਾ ਜੀ ਹਲਕਾ ਵੈਸਟ ਤੋਂ ਉਮੀਦਵਾਰ ਇੰਡਸਟਰੀਸਟਾਂ ਨੂੰ ਕਿਸ ਤਰ੍ਹਾਂ ਦੀ ਇਹ ਪੀਣਾ ਉਹਨੂੰ ਪਰਫਾਰਮੈਂਸ ਕੀਤੀ ਜਾ ਰਹੀ ਹੈ ਸਰ ਸਾਰਾ ਹਲ ਨੂੰ ਜਹਲਾ ਹੀ ਅੱਲਾ ਵੈਸਟ ਇਲਾਕਾ ਨਹੀਂ ਸਾਰੇ ਲੁਧਿਆਣੇ ਦੇ ਇੰਡਸਟ੍ਰਿਸਟ ਸ੍ਰੀ ਸੰਜੀਵ ਰੋਲਜੀ ਦਾ ਪੂਰਾ ਸਮਰਥਨ ਕਰ ਰਹੇ ਆ ਆਮ ਆਦਮੀ ਪਾਰਟੀ ਦਾ ਸਮਰਥਨ ਕਰ ਰਹੇ ਆ ਤੇ ਉਹਨੂੰ ਬਹੁਤ ਜ਼ਿਆਦਾ ਬੜੀ ਜ਼ੀਰ ਤੇ ਇੱਥੋਂ ਜਿਤਾ ਕੇ ਅਸੀਂ ਵਿਧਾਨ ਸਭਾ ਚ ਭੇਜਾਂਗੇ ਤਾਂ ਜੋ ਹੋ ਕੇ ਆ ਕੇ ਸਾਡੇ ਲੁਧਿਆਣੇ ਦੇ ਇੰਡਸਟਰੀ ਨੂੰ ਕੋਈ ਕੰਮ ਕਰ ਸਕੇ ਲੁਧਿਆਣਾ ਲਈ ਇਧਰ ਹੀ ਠਿੰਗਾ ਚਾਕ ਦੀ ਰਿਪੋਰਟ